ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ ਤੇ ਲੱਗ ਚੁੱਕੀ ਹੈ ਲੇਡੀ ਸੂਟਾਂ ਦੀ ਸੇਲ। ਪਾਰਟੀ ਵੇਅਰ ਮਿਲਣਗੇ 1500 ਰੁਪਏ ਦੇ ਵਿੱਚ ਗਾਊਨ। ਸੂਟ ਦੇ ਨਾਲ ਮੈਚ ਕਰਦੀ ਮਿਲੇਗੀ ਫ੍ਰੀ ਜੁੱਤੀ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇੱਕ ਵੀਡੀਓ ਜੋ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਸਿਮਰਨ ਫੈਸ਼ਨ ਹੱਬ ਜੋ ਕਿ ਸਿਸਵਾਂ ਰੋਡ ਕੁਰਾਲੀ ਦੇ ਉੱਤੇ ਹੈ। ਸੋ ਇਹਨਾਂ ਦੇ ਵੱਲੋਂ ਇੱਕ ਹੋਰ ਜੋ ਸੇਲ ਲਗਾਈ ਜਾ ਰਹੀ ਹੈ ਇੱਥੇ ਸਿਮਰਨ ਫੈਸ਼ਨ ਹੱਬ ਤੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਜੋ ਇਸ ਦੁਕਾਨ ਦੇ ਜੋ ਓਨਰ ਨੇ ਮੈਡਮ ਬਲਵਿੰਦਰ ਕੌਰ ਜੀ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅੱਗੇ ਦੀ ਕਿ ਕੀ ਇਹਨਾਂ ਦਾ ਇਹ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ। ਸਿਮਰਨ ਫੈਸ਼ਨ ਹੱਬ, ਇਹ ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ, ਰਜਿੰਦਰਾ ਇਨਕਲੇਵ ਔਨ ਰੋਡ ਹੀ ਹੈ। ਸਾਰਿਆਂ ਨੇ ਅੱਜ ਇੱਥੇ ਆ ਕੇ ਮਤਲਬ ਸੇਲ ਦਾ ਲਾਭ ਉਠਾਉਣਾ। ਸੇਲ ਲਗਾ ਰਹੇ ਅਸੀਂ, ਜਿਹੜੇ ਮਤਲਬ 1600-1700 ਵਾਲੀ ਰੇਂਜ ਵਿੱਚ ਸੀ ਸੂਟ, ਉਹ 1000-1000 ਰੁਪਏ, ਤੇ ਜੋ 1000 ਵਾਲੇ ਸੀ ਉਹ 750, 800 ਦੀ ਰੇਂਜ ਵਿੱਚ ਹੈ। ਵੀ ਉਸ ਵਿੱਚ ਨਾਇਰਾ ਕੱਟ with simple kurta, hand touching, ਸਭ ਪ੍ਰਿੰਟ ਸੂਟ ਸਭ ਤਰ੍ਹਾਂ ਦੇ ਹੈ। ਤੇ ਆ ਦੇਖੋ, ਸਭ ਤੋਂ ਵਧੀਆ ਵਾਲਾ ਸੂਟ, ਨਾਲ ਜੁੱਤੀ ਤੇ ਕੁੜਤਾ।
ਸਿੰਪਲ ਕੁੜਤਾ ਜਿਹਦੇ ਨਾਲ ਵਿਦ ਪਲਾਜ਼ੋ ਔਰ ਦੁਪੱਟਾ ਹੈ ਔਰ ਨਾਲ ਦੀ ਜੁੱਤੀ, ਜੁੱਤੀ ਦੇ ਵੀ ਨਾਲ ਦੇ ਹੀ ਪ੍ਰਿੰਟ ਹੋਇਆ ਹੋਇਆ।
ਸੀਕੁਐਂਸ ਵਰਕ। ਸਿਰਫ ਓਨਲੀ 1000 ਰੁਪਇਆ।
ਸਿਰਫ ਔਰ ਸਿਰਫ 1000 ਵਿੱਚ ਤੁਹਾਨੂੰ ਜੁੱਤੀ ਵੀ ਮਿਲੇਗੀ, ਸਟਿਚ ਹੋਇਆ ਵਾ ਕੁੜਤਾ ਵਿਦ ਪਲਾਜ਼ੋ ਵਿਦ ਦੁਪੱਟਾ। ਨਾ ਕੋਈ ਸਟਿਚਿੰਗ ਕਰਵਾਉਣ ਦੀ ਲੋੜ, ਨਾ ਕਿਤੇ ਕੁਝ ਬਾਹਰ ਤੋਂ ਐਕਸਟਰਾ ਕੋਈ ਚੀਜ਼ ਕਰਨ ਦੀ ਲੋੜ। ਇਸ 'ਚ ਕਲਰ ਕਈ ਤਰ੍ਹਾਂ ਦੇ ਕਲਰ ਅਵੇਲੇਬਲ ਹੈ।
ਇਸ ਕਲਰ
ਯੈਲੋ ਹੈ, ਗ੍ਰੀਨ, ਪੀਚ, ਪਿਸਤਾ,
ਪਿਸਤਾ ਗ੍ਰੀਨ, ਪੀਚ, ਗਾਜਰੀ, ਗੁਲਾਬੀ,
ਬਲੂ, ਗ੍ਰੀਨ ਇੱਧਰ ਮਿਲ ਜਾਣਗੇ।
Blue, green, navy blue,
ਹਰ ਤਰ੍ਹਾਂ ਦੇ ਕੋਟਨ ਦੇ ਸਟੱਫ, ਰਿਓਨ ਦੇ ਸਟੱਫ ਇੱਥੇ ਮਿਲਣਗੇ।
ਇਸ ਵਿੱਚ ਰਿਓਨ ਮਤਲਬ Naira cut and with kurta style ਵੀ ਹੈ, ਦੋ ਤਰ੍ਹਾਂ ਦੇ ਹੈ। ਹਾਂਜੀ, ਦੇਖੋ ਇਹ ਹੈਂਡ ਟੱਚਿੰਗ ਸੀਕੁਐਂਸ ਦਾ ਵਰਕ ਕੀਤਾ ਹੋਇਆ, ਪ੍ਰਿੰਟ ਰਿਓਨ, ਓਰੀਜਨਲ ਰਿਓਨ ਹੈ। ਇਸ ਨਾਲ ਦੁਪੱਟਾ, ਪਲਾਜ਼ੋ। ਤੇ ਵਾਈਟ 'ਚ
ਇਸੇ ਤਰ੍ਹਾਂ ਇੱਕ ਤਰ੍ਹਾਂ ਵਾਈਟ ਵਿੱਚ ਇਹਦੇ ਵਿੱਚ ਹਲਕਾ ਹੈਂਡ ਵਰਕ ਹੋਇਆ ਹੋਇਆ ਤੇ ਇਹਦੇ ਦੁਪੱਟਾ ਹੈ ਨਾਲ ਹੀ, ਜਿਸ ਤੇ ਪੇਂਟ ਹੋਇਆ ਹੋਇਆ ਹਲਕਾ ਜਿਹਾ ਹੀ, ਔਰ ਨਾਲ ਹੀ ਪਲਾਜ਼ੋ ਤੇ ਵੀ ਨਾਲ ਦਾ ਹੀ, ਕੁੜਤੇ ਦੇ ਨਾਲ ਦਾ ਹੀ ਵਰਕ ਹੋਇਆ ਹੋਇਆ।
ਪੇਂਟ ਵਾਲਾ।
ਇਸ 'ਚ ਕਈ ਤਰ੍ਹਾਂ ਦੇ ਕਲਰ, ਜਿਵੇਂ ਹਲਕਾ ਹਲਕਾ ਆਪਾਂ ਨੂੰ ਚਾਹੀਦਾ ਹੁੰਦਾ ਏ ਕਿ ਮੋਤੀ ਵਰਕ ਹੋਵੇ, ਬਟਨ ਵਾਲਾ ਹੋਵੇ ਨਾਲ, ਤਾਂ ਇਸ ਤਰ੍ਹਾਂ 'ਚ ਆਪਾਂ ਨੂੰ ਕਈ ਤਰ੍ਹਾਂ ਦੇ ਕਲਰ ਅਵੇਲੇਬਲ ਹੈ।
ਇਸੇ ਤਰ੍ਹਾਂ ਦੇ ਹੀ ਹੈ ਜੈਪੁਰੀ 'ਚ ਵੀ,
ਜਿਵੇਂ ਕਾਲਜ ਵੇਅਰ ਵਾਸਤੇ ਕੁੜੀਆਂ ਨੂੰ ਚਾਹੀਦਾ ਹੁੰਦਾ ਏ ਕਿ ਉਹ ਹਲਕਾ ਵੇਅਰ ਕਰਨ ਔਰ ਗਰਮੀਆਂ ਵਿੱਚ ਉਹਨਾਂ ਨੂੰ ਕੰਫਰਟੇਬਲ ਯੂਜ਼ ਹੋਵੇ, ਤਾਂ ਸਾਡੇ ਕੋਲ ਨਾਇਰਾ ਕੱਟ, ਕੋਟਨ ਕਈ ਤਰ੍ਹਾਂ ਦੇ ਮਿਲਣਗੇ,
ਨਾਇਰਾ ਕੱਟ ਵਿੱਚ ਲੈਸ ਵੀ ਹੈ, pure cotton with cotton ਦਾ ਦੁਪੱਟਾ।
ਲੈਸ ਵਾਲੇ ਮਿਲ ਜਾਣਗੇ, pure cotton, rayon, ਔਰ ਬਿਲਕੁਲ ਰੀਜ਼ਨਲ ਪ੍ਰਾਈਸ ਵਿੱਚ ਮਿਲਣਗੇ। 1200 ਵਾਲੇ 1000 ਵਿੱਚ, 1000 ਵਾਲੇ 800, 600 ਵਿੱਚ ਮਿਲ ਜਾਣਗੇ।
ਇਸ ਤਰ੍ਹਾਂ ਹੀ ਇਹ ਪਲਾਜ਼ੋ ਹੈ, ਨਾਲ shirt
With palazzo, dupatta, lace work ਹੋਇਆ ਹੋਇਆ, four sided lace, cotton stuff.
Sale ਦਾ ਮੌਕਾ।
ਜਲਦੀ ਤੋਂ ਜਲਦੀ ਆਓ ਸਿਮਰਨ ਫੈਸ਼ਨ ਹੱਬ ਤੇ ਔਰ ਸੇਲ ਦਾ ਲਾਭ ਉਠਾਓ।
ਸਿਸਵਾਂ ਰੋਡ,
ਸ਼ਿਸ਼ਮਾ ਰੋਡ ਤੇ ਇਸ ਦਾ ਐਡਰੈਸ ਹੈ, ਸ਼ਿਸ਼ਮਾ ਰੋਡ, ਕੁਰਾਲੀ, ਸਿਮਰਨ ਫੈਸ਼ਨ ਹੱਬ ਰਜਿੰਦਰਾ ਇਨਕਲੇਵ ਦੇ ਬਿਲਕੁਲ ਨਾਲ ਹੈ।
ਸਿਸਮ ਰਜਿੰਦਰਾ। ਇਸੇ ਤਰ੍ਹਾਂ ਇਹ ਵਰਕ, ਮਿਰਰ ਵਰਕ,
ਕਈਆਂ ਤੇ ਹਲਕਾ ਵਰਕ ਹੋਇਆ ਵਾ, ਕਈਆਂ ਤੇ ਜ਼ਿਆਦਾ ਵਰਕ ਹੋਇਆ ਹੋਇਆ।
ਨਾਲ ਪਲਾਜ਼ੋ,
ਨਾਲ ਪਲਾਜ਼ੋ, ਨਾਲ ਦੁਪੱਟੇ ਮਿਲਣਗੇ ਤੁਹਾਨੂੰ। ਲਾਈਟ ਕਲਰ, ਡਾਰਕ ਕਲਰ, ਹਲਕਾ ਪ੍ਰਿੰਟ, ਜ਼ਿਆਦਾ ਪ੍ਰਿੰਟ, ਹਰ ਤਰ੍ਹਾਂ ਦੇ ਸੂਟ ਸਾਡੇ ਕੋਲ ਅਵੇਲੇਬਲ ਹੈ।
ਕਲਰ ਵੀ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਹੈ। ਹਾਂਜੀ,
ਜਲਦੀ ਤੋਂ ਜਲਦੀ ਪਹੁੰਚੋ।
ਜਲਦੀ ਤੋਂ ਜਲਦੀ ਪਹੁੰਚੋ ਤੇ ਸੇਲ ਦਾ ਲਾਭ ਉਠਾਓ। ਹਰ ਤਰ੍ਹਾਂ ਦੇ ਕਲਰ ਦੇਖੋ, ਕਲਰ ਮੈਰੂਨ, ਗ੍ਰੀਨ, parrot
ਹਰ ਤਰ੍ਹਾਂ ਦੇ ਪ੍ਰਿੰਟਡ ਵੀ ਅਵੇਲੇਬਲ ਹੈ ਸਾਡੇ ਕੋਲ, ਫਲਾਵਰ ਵਾਲੇ ਹੈ, ਪੋਰਟਰੇਟ ਵਗੈਰਾ ਸਾਰੇ ਤਰ੍ਹਾਂ ਦੇ ਮਿਲਣਗੇ।
and cream colour, ਫਰੋਜੀ, navy blue print.
Colour ਹਰ ਤਰ੍ਹਾਂ ਦਾ ਅਵੇਲੇਬਲ ਹੈ ਸਾਡੇ ਕੋਲ, light, dark, patch work, button, embroidery, Naira cut ਵੀ ਮਿਲ ਜਾਣਗੇ।
ਹਾਂਜੀ, ਆ ਕੁੜਤਾ, ਕੁੜਤਾ ਸਟਾਈਲ, rayon, pure cotton,
ਉਹ ਵੀ ਸਿਰਫ ਔਰ ਸਿਰਫ 1400 ਵਾਲੇ ਸਿਰਫ 700 ਵਿੱਚ, 1000 ਵਿੱਚ।
Jaipuri suit, Jaipuri
ਜੈਪੁਰੀ ਵਿੱਚ ਕਈ ਤਰ੍ਹਾਂ ਦੇ ਕਲਰ ਮਿਲਣਗੇ, ਬਲੂ, ਯੈਲੋ, ਪਿੰਕ, ਗ੍ਰੀਨ। ਇਹ ਦੇਖੋ, ਪੂਰਾ ਸਾਡਾ ਜੈਪੁਰੀ ਸੂਟ ਹੈ, ਜਿਹਦੇ ਨਾਲ ਟਾਈ ਐਂਡ ਡਾਈ ਵਾਲਾ ਦੁਪੱਟਾ ਔਰ ਵਿਦ ਪਲਾਜ਼ੋ, ਜਿਸ ਤੇ ਗੋਟਾ ਪੱਤੀ ਹੋਈ ਵੀ ਹੈ।
neck ਤੇ ਵਰਕ, ਨੈਕ ਤੇ ਵਰਕ ਹੈ, ਮਸ਼ੀਨੀ ਵਰਕ।
ਨੈਕ ਤੇ ਵਰਕ ਹੋਇਆ ਹੋਇਆ, ਬਟਨ ਲੱਗੇ ਹੋਏ ਹੈ, ਡੋਰੀ ਵਿਦ ਡੋਰੀ। ਸਿਰਫ ਔਰ ਸਿਰਫ ਇਹ 1000 ਰੁਪਏ ਵਿੱਚ ਮਿਲੇਗਾ। ਵੈਸੇ ਇਹਦਾ ਰੇਟ ਹੈਗਾ ਹੈ 1695 ਵਿੱਚ, ਪਰ ਇਹ ਸਾਨੂੰ ਸਿਰਫ ਔਰ ਸਿਰਫ 1000 ਰੁਪਏ ਵਿੱਚ ਮਿਲੇਗਾ। ਐਵੇਂ 800 ਵਾਲੇ ਸੂਟ ਸਾਨੂੰ 650, 1400 ਵਾਲੇ 1000 ਰੁਪਏ ਵਿੱਚ ਮਿਲਣਗੇ।
ਹਰ ਤਰ੍ਹਾਂ ਦੇ ਕਲਰ। ਜਲਦੀ ਤੇ ਜਲਦੀ ਆਓ, ਲਾਭ ਉਠਾਓ।
ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ। ਫੋਨ ਨੰਬਰ ਹੈਗਾ ਸਾਡਾ 83606 82387।
ਬੁਕਿੰਗ ਵੀ ਕਰਵਾ ਸਕਦੇ ਹੋ।
ਆਨਲਾਈਨ ਬੁਕਿੰਗ ਵੀ ਕਰਾ ਸਕਦੇ ਹੋ ਤੁਸੀਂ ਇੰਸਟਾਗ੍ਰਾਮ ਤੇ ਆਪਣਾ ਪੇਜ ਨੂੰ।
ਤੁਸੀਂ ਇਸ ਨੰਬਰ ਤੇ ਫੋਨ ਕਰਕੇ ਆਪਣੀ ਪਹਿਲੇ ਬੁਕਿੰਗ ਕਰਵਾ ਸਕਦੇ ਆ, ਰਖਵਾ ਸਕਦੇ ਆ ਸੂਟ, ਅਗਰ ਕਿਸੇ ਬਾਹਰ ਗਏ ਹੋਏ ਤੁਸੀਂ। ਬਟ ਆਪਣਾ ਤੁਸੀਂ ਸੂਟ ਇਸ ਵੀਡੀਓ ਰਾਹੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਇਸ ਨੰਬਰ ਤੇ ਭੇਜ ਸਕਦੇ ਹੋ ਤੇ ਅਸੀਂ ਸੂਟ ਤੁਹਾਡਾ ਬੁੱਕ ਕਰ ਲਵਾਂਗੇ।
ਇਹ ਤੋਂ ਸੀ ਸੇਲ ਵਾਲੇ ਸੂਟ। ਇਸ ਤੋਂ ਇਲਾਵਾ ਸਾਡੇ ਕੋਲ ਮਸ਼ੀਨ ਵਰਕ, ਹੈਂਡ ਵਰਕ ਕਈ ਤਰ੍ਹਾਂ ਦੇ ਹੋਰ ਵੀ ਹੈ। ਆਪਣਾ ਖੁਦ ਦਾ ਤੁਸੀਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਉਹਦੀ ਸੇਲ ਵੀ ਤੁਹਾਨੂੰ ਜਲਦੀ ਮਤਲਬ ਲਗਾਉਣ ਜਾ ਰਹੇ ਹਾਂ ਅਸੀਂ ਉਸ ਵੈਰਾਈਟੀ ਦੀ ਵੀ, ਜਿਹੜਾ ਹੈਂਡ ਵਰਕ, ਮਸ਼ੀਨ ਵਰਕ ਦਾ ਵੀ, ਉਹਦੀ ਸੇਲ ਵੀ ਲਗਾਉਣ ਜਾ ਰਹੇ ਆ ਤੇ ਮਤਲਬ ਸਭ ਨੇ ਆ ਕੇ ਉਰੇ ਲਾਭ ਉਠਾਉਣਾ।
ਇਸੇ ਤਰ੍ਹਾਂ ਹੀ ਅਸੀਂ ਸਪੈਸ਼ਲ ਗਾਊਨ ਦੀ
ਸੇਲ ਅੱਜ 19 ਤਰੀਕ, 19 ਤੋਂ ਲੈ ਕੇ 30 ਤਰੀਕ ਤੱਕ ਸੇਲ ਹੈ। ਉਸ ਤੋਂ ਬਾਅਦ ਸਾਡੇ ਦੂਜੇ ਸੂਟਾਂ ਦੀ ਆ, ਮਤਲਬ ਸਟਿਚ ਸੂਟ ਹੈ, ਉਹਨਾਂ ਦੀ ਸੇਲ ਸ਼ੁਰੂ ਹੋਈ ਹੋਏਗੀ। ਪਹਿਲਾਂ ਅਸੀਂ ਇਹ ਰੈਡੀਮੇਡ ਦਾ ਸਟਾਕ ਸਾਰਾ ਕੱਢਣਾ ਸੀ, ਮੈਂ ਕਿਹਾ ਚਲੋ ਵੀ ਸੇਲ ਲਗਾ ਕੇ ਹੀ ਕੱਢ ਦਈਏ ਤੇ ਆਪਣੇ ਕਸਟਮਰ ਨੂੰ ਖੁਸ਼ ਕਰ ਦਈਏ ਸਸਤੇ ਸੂਟਾਂ 'ਚ।
ਇਸ ਲਈ ਵੱਧ ਤੋਂ ਵੱਧ ਆਓ ਤੇ ਲਾਭ ਉਠਾਓ ਇਸ ਸੇਲ ਦਾ, ਤਾਂ ਕਿ ਵੱਧ ਤੋਂ ਵੱਧ ਸਾਡੇ ਕਸਟਮਰ ਵੀ ਬਣੇ ਔਰ ਤੁਹਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਵੇ।
ਇਸ ਵਾਰ
ਬਹੁਤ ਜੈਨੂਅਨ ਪ੍ਰਾਈਸ ਰੱਖੇ ਹੋਏ ਆ, ਬਹੁਤ ਘੱਟ ਹੀ। ਇਸ ਕਰਕੇ ਜਲਦੀ ਤੋਂ ਜਲਦੀ ਆਓ ਸਿਮਰਨ ਫੈਸ਼ਨ ਹੱਬ ਕੁਰਾਲੀ, ਰਜਿੰਦਰਾ ਇਨਕਲੇਵ ਦੇ ਬਿਲਕੁਲ ਨਾਲ ਹੀ ਹੈ। ਸਪੈਸ਼ਲ ਆਫਰ, ਇਹ ਪਾਰਟੀ ਵੇਅਰ ਗਾਊਨਸ ਜਿਹੜੇ ਸਿਰਫ ਔਰ ਸਿਰਫ 1500 ਵਿੱਚ, ਫਰੰਟ ਤੇ ਵਰਕ ਹੋਇਆ ਹੋਇਆ, ਉਸ ਤੋਂ ਬਾਅਦ ਬੈਕ ਨੈਕ ਤੇ ਡਿਜ਼ਾਈਨ ਵਾਲਾ ਵਿਦ ਦੁਪੱਟਾ। ਹਰ ਤਰ੍ਹਾਂ ਦੇ ਕਲਰ ਮਿਲਣਗੇ ਸਾਨੂੰ ਇਸ 'ਚ।
ਇੱਕ ਇਹ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ,
ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ, ਅਲੱਗ-ਅਲੱਗ ਤਰ੍ਹਾਂ ਦਾ ਵਰਕ ਹੋਇਆ ਹੋਇਆ ਔਰ ਸਿਰਫ ਸਿਮਰਨ fashion ਹੱਬ ਤੇ।
only fashion hub. Party wear dress,
Party wear dress ਸਿਰਫ ਔਰ ਸਿਰਫ 1500 ਵਿੱਚ।
colour grey, peach, green, blue.
Light weight, heavy, ਹਰ ਤਰ੍ਹਾਂ ਦੇ ਮਿਲਣਗੇ। ਇਹ ਦੇਖੋ, ਬਿਲਕੁਲ ਲਾਈਟ weight ਹੈ, ਕੋਈ ਵੀ ਵੇਅਰ ਕਰ ਸਕਦਾ ਇਹਨੂੰ। ਇਹਦਾ ਵਰਕ ਹੋਇਆ ਹੋਇਆ ਫਰੰਟ ਤੇ ਵਿਦ ਦੁਪੱਟਾ, ਬਿਲਕੁਲ ਲਾਈਟ weight ਹੈ, ਇਹਨੂੰ ਈਜ਼ੀਲੀ ਵੇਅਰ ਕੀਤਾ ਜਾ ਸਕਦਾ। ਕੋਈ ਪਾਰਟੀ ਤੇ, ਕੋਈ ਫੰਕਸ਼ਨ ਤੇ ਆਪਾਂ ਆਰਾਮ ਨਾਲ ਇਹਨੂੰ ਵੇਅਰ ਕਰ ਸਕਦੇ ਹਾਂ।
ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ ਜੋ ਸਿਮਰਨ ਫੈਸ਼ਨ ਹੱਬ ਸਿਸਵਾਂ ਰੋਡ ਕੁਰਾਲੀ ਤੇ ਹੈ। ਸੋ ਇਹਨਾਂ ਨੇ ਤੁਹਾਨੂੰ ਬਹੁਤ ਵਧੀਆ ਵਧੀਆ ਜੋ ਸੇਲ ਦੇ ਵਿੱਚ ਸੂਟ ਵੀ ਦਿਖਾਏ ਨੇ ਤੇ ਇਹ ਗਾਊਨ ਵੀ ਦਿਖਾਏ ਨੇ। ਇਹ ਕਢਾਈ ਬਾਰੇ ਕੀ ਕਹੋਗੇ ਜੀ ਤੁਸੀਂ?
ਹਾਂਜੀ, ਕਢਾਈ ਜੀ ਤਿੱਲੇ ਦਾ ਵਰਕ ਹੈ ਜੀ, ਹੈਂਡ ਵਰਕ ਹੈ।
ਹਾਂਜੀ,
ਦੇਖੋ, ਜਰਕਨ ਵਰਕ ਵਿਦ ਗਾਊਨ, ਬਿਲਕੁਲ 1500 ਰੁਪਏ 'ਚ। ਇੰਨਾ ਸਸਤਾ ਤਾਂ ਕਿਤੇ ਵੀ ਨਹੀਂ ਮਿਲਣਾ। 1500 ਦਾ ਤਾਂ ਕੱਪੜਾ ਵੀ ਨਹੀਂ ਆਉਣਾ, ਦੇਖੋ ਕਿੰਨਾ ਸਸਤਾ।
ਇਹ ਭੈਣਾਂ ਦੇ ਲਈ ਬਹੁਤ ਵਧੀਆ ਆਫਰ ਹੈ ਜੀ, ਇਹ ਤੁਹਾਡੇ ਫਾਇਦੇ ਲਈ ਹੈ ਜੋ ਇਹ ਦਿਖਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਇਹ 1500 ਰੁਪਏ ਦੇ ਵਿੱਚ ਜੋ ਗਾਊਨ ਨੇ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੇ, ਇਹ ਜੋ ਸਿਮਰਨ ਫੈਸ਼ਨ ਹੱਬ ਤੇ ਮਿਲਣਗੇ ਤੁਹਾਨੂੰ।
ਹਾਂਜੀ ਹਾਂਜੀ।
ਦੇਖੋ ਪੀਚ ਵਰਕ, ਕਿੰਨਾ ਸੋਹਣਾ ਵਰਕ ਹੈ, ਮਸ਼ੀਨ ਵਰਕ ਵੀ।
ਵਾਹ ਜੀ ਵਾਹ। ਆ ਦੇਖੋ, ਤੁਹਾਨੂੰ ਆ ਹੋਰ ਵੀ ਦਿਖਾਉਂਦੇ ਆ, ਇਹ ਕਲਰ ਵੀ ਬਹੁਤ ਵਧੀਆ ਨੇ ਜੀ ਇਹਨਾਂ ਕੋਲ। ਦੇਖੋ, ਇਹ ਤੁਹਾਨੂੰ ਕੀ ਫਾਇਦਾ ਜੀ ਇੰਨਾ, ਇਹ ਮਤਲਬ ਕਿ ਸਸਤੇ ਦੇ ਕੇ ਕੀ ਫਾਇਦਾ ਹੁੰਦਾ ਕੋਈ?
ਫਾਇਦਾ ਤਾਂ ਨਹੀਂ, ਚਲੋ ਹੈ, ਅਸੀਂ ਜ਼ਿਆਦਾ ਨਹੀਂ ਬਹੁਤਾ ਮਾਰਜਨ ਰੱਖਿਆ ਹੋਇਆ।
ਜੀ, ਤੁਹਾਡਾ ਮਾਰਜਨ, ਮਤਲਬ ਕਿ ਕਹਿਣ ਦਾ ਭਾਵ ਹੈ ਵੀ ਤੁਸੀਂ ਮਾਰਜਨ ਘੱਟ ਰੱਖਿਆ ਹੋਇਆ ਤੇ ਗਾਹਕ ਦਾ ਫਾਇਦਾ ਤੁਸੀਂ ਜ਼ਿਆਦਾ ਕਰਦੇ ਹੋ। ਸੋ ਭੈਣਾਂ ਲਈ ਇਹ ਬਹੁਤ ਵਧੀਆ ਆਫਰ ਹੈ ਜੀ। ਸੋ ਤੁਸੀਂ ਗਾਊਨ ਇਹ ਲੈ ਸਕਦੇ ਹੋ।
ਵਿਆਹ ਆ ਰਹੇ ਆ ਹੁਣ।
ਹਾਂਜੀ, ਹਾਂਜੀ, ਹਾਂ, ਵਿਆਹ ਸ਼ਾਦੀਆਂ ਦਾ ਜੋ ਸੀਜ਼ਨ ਵੀ ਹੁਣ ਆ ਰਿਹਾ ਹੈ।
ਕਈਆਂ ਦੀ ਬੜੀ ਆਸ ਹੁੰਦੀ ਹੈ ਵੀ ਅਸੀਂ ਗਾਊਨ ਪਾਉਣਾ ਸੀ, ਪਰ ਕੋਸਟਲੀ ਬਹੁਤ ਸੀ ਬਾਜ਼ਾਰ 'ਚ, ਪਰ ਅਸੀਂ ਉਹਨਾਂ ਵਾਸਤੇ ਆਫਰ ਕੱਢੀ ਹੈ।
ਵਾਹ ਜੀ ਵਾਹ। ਇਹ ਹੁਣ ਆਪਣੀ ਕਦੋਂ ਤੱਕ? 30 ਤਰੀਕ ਤੱਕ, ਇਹ 30 ਸਤੰਬਰ ਤੱਕ ਮਤਲਬ ਕਿ ਇਹ ਜੋ ਆਪਣੀ ਇਹ ਸੇਲ ਚੱਲਣੀ ਹੈ। ਠੀਕ ਹੈ ਜੀ, ਤੁਸੀਂ 30 ਸਤੰਬਰ ਤੱਕ ਕਦੇ ਵੀ ਇੱਥੇ ਆ ਸਕਦੇ ਹੋ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਤੁਸੀਂ ਇੱਥੇ ਪਹੁੰਚੋ ਤੇ ਇਹ ਸੇਲ ਦਾ ਇਹਨਾਂ ਦੀ ਦਾ ਪੂਰਾ ਲਾਭ ਉਠਾਓ। ਤੇ ਅਗਲੀ ਸੇਲ ਬਾਰੇ ਵੀ ਦੱਸ ਦਿਓ ਜੀ ਫਿਰ, ਉਹ ਕਦੋਂ ਲੱਗਣੀ ਹੈ ਤੇ ਕਿਹੜੀ ਲੱਗਣੀ ਹੈ?
ਪਹਿਲੀ ਤਰੀਕ ਤੋਂ ਸ਼ੁਰੂ ਹੋਣ ਜਾ ਰਹੀ ਹੈ। ਆਪਣੇ ਅਨਸਟਿਚ ਸੂਟ ਹੈ ਸਾਡੇ, ਕਾਟਨ ਦੀ ਵੈਰਾਈਟੀ ਵੀ ਹੈ ਉਹਦੇ ਵਿੱਚ ਵੀ। 550 ਤੋਂ, 350 ਤੋਂ ਲੈ ਕੇ 550 ਤੋਂ ਸਟਾਰਟ ਹੋ ਕੇ ਸਾਡੇ ਕੋਲ 7-8 ਹਜ਼ਾਰ ਤੱਕ ਸੂਟ ਹੈ। ਜਿਹੜਾ ਆਪਣਾ ਹੈਂਡ ਟੱਚ ਦਾ ਵੀ ਇਹ ਵਰਕ ਹੈ, ਆਪਣਾ ਮਸ਼ੀਨ ਵਰਕ ਹੈ, ਪੇਂਟ ਦੇ ਹੈ, ਕਾਫੀ ਤਰ੍ਹਾਂ ਦੀ ਵੈਰਾਈਟੀ ਹੈ। ਜਿੱਦਾਂ ਦੇ ਵੀ ਤੁਸੀਂ ਫੋਟੋ ਲੈ ਕੇ ਆ ਜਾਓ ਵੀ ਸਾਨੂੰ ਆਹ ਸੂਟ ਚਾਹੀਦਾ, ਉਹੀ ਸੂਟ ਤੁਹਾਡਾ ਰੈਡੀ ਹੋ ਜਾਏਗਾ।
ਜੀ। ਹਾਂਜੀ। ਸੋ ਹੁਣ ਤੱਕ ਜਿਹੜੇ ਇਹਨਾਂ ਨੇ ਸੂਟ ਦਿਖਾਏ ਆ, ਇਹ ਸੀਤੇ ਸਿਲਾਏ ਸੂਟ ਨੇ, ਰੈਡੀਮੇਡ, ਮਤਲਬ ਕਿ ਤੁਹਾਨੂੰ ਸਵਾਉਣ ਦੀ ਕਿਤੇ ਲੋੜ ਨਹੀਂ ਪੈਣੀ। ਇਹ ਸੀਤੇ ਸਿਲਾਏ ਸੂਟਾਂ ਦੀ ਜੋ ਅੱਜ ਇਹਨਾਂ ਨੇ ਸੇਲ ਦਿਖਾਈ ਹੈ। ਸੋ ਅੱਗੇ ਨੂੰ ਜੋ ਇਹਨਾਂ ਨੇ ਦੱਸਿਆ ਤੇ ਤੁਸੀਂ ਇਸ ਦੁਕਾਨ ਤੇ ਆਓ, ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ। ਸੋ ਫੋਨ ਨੰਬਰ ਇਹਨਾਂ ਨੇ ਦੱਸ ਦਿੱਤਾ ਹੈ, ਤੁਸੀਂ ਆਨਲਾਈਨ ਵੀ ਬੁਕਿੰਗ ਕਰਵਾ ਸਕਦੇ ਹੋ। ਇੱਕ ਵਾਰੀ ਫੋਨ ਨੰਬਰ ਜ਼ਰੂਰ ਦੱਸ ਦਿਓ ਦੁਬਾਰਾ।
83606 82387, ਰਜਿੰਦਰਾ ਇਨਕਲੇਵ, ਸਿਸਵਾਂ ਰੋਡ, ਕੁਰਾਲੀ। ਹਾਂਜੀ, ਸਿਮਰਨ ਫੈਸ਼ਨ ਹੱਬ ਤੇ ਆਉਣ ਦੀ ਕਿਰਪਾਲਤਾ ਕਰਨੀ ਸਭ ਨੇ।
ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।